ਦੇਸ਼ ਵਿੱਚ ਲਗਾਤਾਰ ਕੁੱਤਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਜਿਸ ਦਾ ਨੁਕਸਾਨ ਆਪਣੇ ਵਰਗੇ ਆਮ ਲੋਕਾਂ ਨੂੰ ਝੱਲਣਾ ਪੈਂਦਾ ਹੈ। ਮਾਮਲਾ ਹੈ ਜੀ ਐਮਪੀ ਦੇ ਰੀਵਾ ਦੇ ਇਲਾਕੇ ਦਾ, ਜਿੱਥੇ ਕਿ ਨਿਤਿਨ ਨਾਮ ਦੇ ਬੱਚੇ ਨੂੰ, ਜੋ ਕਿ ਆਪਣੀ ਮਾਸੀ ਦੇ ਘਰੇ ਛੁੱਟੀਆਂ ਦੇ ਵਿੱਚ ਗਿਆ ਹੋਇਆ ਸੀ ਤੇ ਘਰ ਦੇ ਬਾਹਰ ਖੇਡ ਰਿਹਾ ਸੀ, ਤਾਂ ਉਸ ਨੂੰ ਇੱਕ ਕੁੱਤੇ ਨੇ ਗਰਦਨ ਤੋਂ ਵੱਢ ਲਿੱਤਾ। ਉਸ ਨੂੰ ਤੁਰੰਤ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੇ ਕਿ ਉਸ ਨੂੰ ਕੁਝ ਦਿਨਾਂ ਵਿੱਚ ਇੱਕ ਇੱਕ ਕਰਕੇ rabies ਦੇ ਤਿੰਨ ਇੰਜੈਕਸ਼ਨਾਂ ਦੀ ਡੋਜ਼ ਦਿੱਤੀ ਗਈ। 14 ਜੁਲਾਈ ਨੂੰ ਉਸ ਨੂੰ rabies ਦਾ ਚੌਥਾ ਟੀਕਾ ਦਿੱਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ 6 ਜੁਲਾਈ ਨੂੰ ਅਚਾਨਕ ਹੀ ਉਸ ਦੀ ਤਬੀਅਤ ਖਰਾਬ ਹੋ ਗਈ ਤੇ ਉਸ ਨੂੰ ਤੁਰੰਤ ਫਿਰ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਇਹ ਕਹਿ ਕੇ ਜਵਾਬ ਦਿੱਤਾ ਕਿ ਅਸੀਂ ਆਪਣੇ ਵੱਲੋਂ ਇਸ ਨੂੰ rabies ਦੇ ਤਿੰਨ ਇੰਜੈਕਸ਼ਨ ਦੇ ਦਿੱਤੇ ਹਨ, ਅਸੀਂ ਹੁਣ ਕੁਝ ਹੋਰ ਨਹੀਂ ਕਰ ਸਕਦੇ, ਇਸ ਨੂੰ ਆਪ ਘਰ ਲੈ ਜਾਓ। ਉਸ ਨੂੰ ਤੁਰੰਤ ਵੱਡੇ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੇ ਕਿ ਉੱਥੋਂ ਦੇ ਡਾਕਟਰਾਂ ਨੇ ਵੀ ਉਹਨਾਂ ਨੂੰ ਜਵਾਬ ਦੇ ਦਿੱਤਾ ਤੇ ਆਖਿਆ ਕਿ rabies ਦੀ ਇਨਫੈਕਸ਼ਨ ਇਸ ਦੇ ਦਿਮਾਗ ਤੱਕ ਪਹੁੰਚ ਗਈ ਹੈ ਤੇ ਇਸ ਨੂੰ ਹੁਣ ਬਚਾਇਆ ਨਹੀਂ ਜਾ ਸਕਦਾ, ਇਸ ਨੂੰ ਘਰ ਲੈ ਜਾਓ। ਬੱਚੇ ਦੀ ਤੜਪ ਤੜਪ ਕੇ ਮੌਤ ਹੋ ਗਈ। ਇੰਡੀਆ ਦੇ ਵਿੱਚ ਇੱਕ ਸਾਲ ਵਿੱਚ 22 ਲੱਖ ਲੋਕਾਂ ਨੂੰ ਕੁੱਤੇ ਵੱਢ ਲੈਂਦੇ ਨੇ ਤੇ ਪਿਛਲੇ ਸਾਲ 5700 ਲੋਕਾਂ ਦੀ ਕੁੱਤਿਆਂ ਦੇ ਵੱਢਣ ਨਾਲ ਮੌਤ ਹੋ ਗਈ। ਤੇ ਸਰਕਾਰਾਂ ਕੀ ਕਰ ਰਹੀਆਂ ਨੇ? ਕੁਝ ਨਹੀਂ, ਕੇਵਲ ਤੇ ਕੇਵਲ ਗੱਲਾਂ। ਸੋ ਆਓ ਵੱਧ ਤੋਂ ਵੱਧ ਹੱਲਾ ਮਾਰੀਏ, ਸਰਕਾਰਾਂ ਦੇ ਕੰਨ ਤੱਕ ਇਹ ਗੱਲ ਪਹੁੰਚਾਈਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।